ਮਰਲੇ ਜ਼ਮੀਨ ਖਰੀਦੀ ਸੀ ਪਰ Rigistery ਨਹੀਂ ਕਰਵਾਈ, ਘਰ ਪਾ ਲਿਆ ਜੀ। ਉਹ ਕਬਜ਼ਾ ਉਸ ਕਬਜ਼ੇ ਆਧਾਰ ਤੇ ਮੇਰੇ ਨਾਮ ਹੋ ਸਕਦੀ ਆ?
ਇਹ ਕਬਜ਼ੇ ਦੇ ਆਧਾਰ ਤੇ ਜਿਹੜੀ ਮਾਲਕੀ ਨਹੀਂ ਹੋ ਸਕਦੀ।
ਠੀਕ
ਮਕਾਨ ਪਾ ਲਿਆ ਤੁਸੀਂ, ਮਕਾਨ 'ਚ ਬੈਠੇ ਹੋ, ਉਹਦੀ Rigistery ਜਾਣੀ ਕਿ ਕੱਲ੍ਹ ਨੂੰ ਬੱਚੇ ਰੌਲਾ ਪਾ ਲੈਣਗੇ ਤੁਹਾਡੇ ਬੱਚਿਆਂ ਨਾਲ।
ਠੀਕ ਆ। ਹੂੰ।
ਜਦੋਂ ਆਪਾਂ ਪੈਸੇ ਦੇ ਤੇ ਜ਼ਮੀਨ ਖਰੀਦ ਲਈ, ਕਿਉਂ ਨਹੀਂ Rigistery ਕਰਾਉਂਦੇ ਆਪਾਂ?
ਠੀਕ ਆ।
ਇਹ ਜਾਣੀ ਕਿ ਛੋਟੀ ਛੋਟੀਆਂ ਗਲਤੀਆਂ ਹੀ ਸਾਡੇ ਕੇਸਾਂ ਦਾ ਕਾਰਨ ਹੈ ਜੀ।
ਵਾਹ ਜੀ ਵਾਹ, ਬਿਲਕੁਲ ਸਹੀ ਹੈ ਗੱਲ ਜੀ।
ਜਿਹੜੀਆਂ ਸਾਡੀਆਂ ਛੋਟੀ ਛੋਟੀਆਂ ਗਲਤੀਆਂ ਨੇ, ਅਸੀਂ ਸਿਰਫ Rigistery ਦਾ ਖਰਚਾ ਬਚਾਉਣ ਦੇ ਮਾਰੇ Rigistery ਨਹੀਂ ਕਰਾਈ ਜੀ।
ਹੂੰ
ਉਹ ਕਹਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਵੱਡੇ ਖਮਿਆਜੇ ਭੁਗਤਣੇ ਪੈਂਦੇ ਨੇ ਜੀ।
ਹੂੰ
ਸਾਨੂੰ Rigistery ਜ਼ਰੂਰ ਕਰਾ ਲੈਣੀ ਚਾਹੀਦੀ ਹੈ। ਜਿਹੜੀ ਚੀਜ਼ ਅਸੀਂ ਖਰੀਦ ਲਈ, ਕਿਉਂ ਨਹੀਂ ਕਰਾਉਂਦੇ ਜੀ? Rigistery ਖਰਚਾ ਬਚਾਉਣ ਦੇ ਮਾਰੇ ਨਹੀਂ ਨਾ ਕਰਾਉਂਦੇ ਜੀ।
ਹੂੰ।
ਉਹਦੇ ਗਾਹਾਂ ਬੱਚਿਆਂ ਨੂੰ ਪਤਾ ਨਹੀਂ ਕਿੰਨਾ ਕੁ ਖਮਿਆਜਾ ਭੁਗਤਣਾ ਪੈ ਜੇ ਉਹਦਾ ਜੀ।
ਹਾਂਜੀ ਹਾਂਜੀ। ਕਿੰਨਾ ਕੁ ਪੈ ਜੇ, ਲੜਾਈ ਝਗੜਾ ਹੋਰ ਕੀ ਕੁਛ ਹੋ ਜੇ।
ਲੜਾਈ ਝਗੜਾ ਹੋ ਕਿਤੇ ਵੀ ਜਾ ਸਕਦੀ ਹੈ ਗੱਲ ਜੀ।
ਮੰਨਣ ਯੋਗ ਜੀ ਗੱਲ ਤੁਹਾਡੀ। ਮੇਰੇ ਖੇਤ ਦਾ ਗਵਾਂਢੀ ਆਪਣੇ ਖੇਤ ਦੀ ਮਿਣਤੀ ਕਰਵਾਉਣੀ ਆ ਉਹਨੇ ਜੀ, ਤੇ ਕਹਿੰਦਾ ਸਾਡੀ ਸਾਂਝੀ ਵੱਟ ਤਾਂ ਮਿਣਤੀ ਵਿੱਚ ਆ ਜੂਗੀ, ਪਰ ਕੀ ਉਸ ਨਾਲ ਮੇਰੇ ਖੇਤ ਦੀਆਂ ਅਗਲੇ ਗਵਾਂਢੀ ਨਾਲ ਲੱਗਦੀਆਂ ਵੱਟਾਂ ਦੀ ਮਿਣਤੀ ਕਰਨਗੇ ਜਾਂ ਨਹੀਂ?
ਹਾਂਜੀ, ਜਿਹੜੇ ਨੰਬਰਾਂ ਦੀ ਦਰਖਾਸਤ ਦਿੱਤੀ ਹੈ ਤੁਸੀਂ ਨਾ, ਉਹਨਾਂ ਨੰਬਰਾਂ ਦੀ ਹੀ ਮਿਣਤੀ ਕਰਨਗੇ, ਬਾਕੀ ਨੰਬਰਾਂ ਦੀ ਮਿਣਤੀ ਨਹੀਂ ਕਰ ਸਕਦੇ।
ਅੱਛਾ, ਜਿਹੜੇ ਗਵਾਂਢੀਆਂ ਨੇ ਦਰਖਾਸਤ ਦਿੱਤੀ ਆ।
ਜਿਹੜੇ ਨੇ ਦਰਖਾਸਤ ਦਿੱਤੀ ਉਸੇ ਦੀ ਜ਼ਮੀਨ ਪੂਰੀ ਹੋਊਗੀ, ਦੂਏ ਬੰਦੇ ਦੀ ਜ਼ਮੀਨ ਨਹੀਂ ਮਿਣੀ ਜਾਂਦੀ।
ਠੀਕ ਹੈ ਜੀ। ਮੰਨ ਲਓ ਆਪ ਇਹ ਵੱਟਾਂ ਆ ਗਈਆਂ, ਮੰਨ ਲਓ ਸਪੋਜ਼ ਕਰੋ ਸਾਂਝੀ ਆ, ਸਾਂਝੀ ਸਾਂਝੀ ਵੱਟ ਆ ਗਈ ਜੀ, ਇਸ ਤੋਂ ਪਰਾਂ ਨਹੀਂ ਜਾਂਦੇ ਉਹ, ਇੱਧਰ ਇੱਧਰ ਆਹ ਨੰਬਰ ਦੀ ਦਰਖਾਸਤ ਤਾਂ ਇਸੇ ਦੀ ਹੋ।
ਹਾਂਜੀ ਹਾਂਜੀ, ਨਾ ਨਾ ਨਾ, ਇਸ ਇਸੇ ਦੀ ਕਰਨਗੇ। ਹਾਂਜੀ ਹਾਂ।
ਠੀਕ ਹੈ ਜੀ। ਤੇ ਇੱਕ ਨਾਬਾਲਗ ਦੇ ਨਾਮ ਤੇ ਪਿਤਾ ਵੱਲੋਂ ਕੀਤੀ ਟਰਾਂਸਫਰ ਲੀਡ ਦੀ ਜ਼ਮੀਨ ਤੇ ਲਿਮਟ ਬਣ ਸਕਦੀ ਹੈ ਜਾਂ ਨਹੀਂ ਜੀ?
ਨਹੀਂ, ਨਾਬਾਲਗ ਦੇ ਨਾਂ ਜ਼ਮੀਨ ਹੈ, ਬੱਚੇ ਨੇ ਬੱਚੇ ਨੇ ਜਾਣੀ ਕਿ ਉਹਦੇ ਪਿਤਾ ਨੇ ਜਾਣੀ ਕਿ ਪਾਵਰ ਆਫ ਅਟਾਰਨੀ ਕੋਰਟ ਚੋਂ ਲੈ ਲਈ, ਗਾਰਡੀਅਨਸ਼ਿਪ ਲੈ ਲਈ ਜਾਣੀ ਕਿ ਜੀ,
ਹਾਂ, ਉਹਦੇ ਨਹੀਂ, ਇਹ ਹੁਣ ਮੈਨੂੰ ਸਮਝ ਨਹੀਂ ਆਈ ਜੀ, ਟਰਾਂਸਫਰ ਲੀਡ ਕੀ ਹੁੰਦੀ ਹੈ? ਟਰਾਂਸਫਰ ਲੀਡ।
ਟਰਾਂਸਫਰ ਡੀਡ ਹੋਊਗੀ ਜੀ।
ਅੱਛਾ ਜੀ, ਜਾਂ ਫਿਰ ਲਿਖਣ 'ਚ ਗਲਤੀ ਰਹਿ ਗਈ ਉਹਨਾਂ ਦੀ।
ਤਾਂ ਹਾਂ ਹਾਂ, ਟਰਾਂਸਫਰ ਡੀਡ ਹੋਊਗੀ ਜੀ, ਵੀ ਉਹ ਬੱਚੇ ਦੇ ਨਾਂ ਤੋਂ ਟਰਾਂਸਫਰ ਡੀਡ ਕਿਸੇ ਹੋਰ ਦੇ ਨਾਂ ਜ਼ਮੀਨ ਕਰਾਤੀ।
ਠੀਕ ਹੈ ਜੀ। ਹਾਂਜੀ
ਜਿਹੜੇ ਨੇ ਜ਼ਮੀਨ ਗਾਹਾਂ ਲੈ ਲਈ ਜੀ, ਜਦੋਂ ਟਰਾਂਸਫਰ ਡੀਡ ਹੋ ਗਈ ਜੀ, ਉਸ ਤੋਂ ਬਾਅਦ ਤਾਂ ਜਿਹੜੇ ਬੰਦਾ ਮਾਲਕ ਬਣ ਗਿਆ ਉਹ ਬੰਦਾ ਤਾਂ ਲੋਨ ਲੈ ਲੈ ਹੀ ਸਕਦਾ ਨਾ ਜੀ।
ਹਾਂਜੀ ਹਾਂਜੀ। ਠੀਕ ਆ।
ਨਾਬਾਲਗ ਦੀ ਜ਼ਮੀਨ 'ਤੇ ਆਪਾਂ ਲੋਨ ਨਹੀਂ ਲੈ ਸਕਦੇ ਹੈਗੇ।
ਠੀਕ ਆ।
ਜਿਹੜੀ ਬੱਚੇ ਦਾ ਹਿੱਸਾ ਨਾਬਾਲਗ ਦਾ ਹੈ ਨਾ, ਉਹ 'ਤੇ ਆਪਾਂ ਲੋਨ ਨਹੀਂ ਲੈ ਸਕਦੇ।
ਹਾਂਜੀ। ਠੀਕ ਆ।
ਐਜ ਏ ਗਾਰਡੀਅਨ ਕੋਰਟ 'ਚੋਂ ਪ੍ਰਵਾਨਗੀ ਲੈ ਕੇ ਆਪਾਂ ਕਰ ਸਕਦੇ ਹਾਂ।
ਠੀਕ ਆ, ਵੈਸੇ ਨਹੀਂ ਜੀ।
ਹਾਂ, ਵੈਸੇ ਨਹੀਂ।
ਠੀਕ ਆ। ਇੱਕ ਜ਼ਮੀਨ ਦਾ ਰਕਬਾ ਉੱਨੀ ਕਨਾਲ ਸੋਲਾਂ ਮਰਲੇ ਆ, ਮਾਲਕੀ ਦੇ ਹਿੱਸੇਦਾਰ ਤਿੰਨ ਨੇ ਜੀ, ਤੇ ਖਾਨੇ 'ਚ ਚੌਦਾਂ ਕਨਾਲ ਪੰਦਰਾਂ ਮਰਲੇ ਦੀ ਗਿਰਦਾਵਰੀ ਆ, ਤੇ ਪਰ ਮਾਲਕੀ ਹਿੱਸੇ 'ਚ ਘੱਟ ਆਉਣ ਦਾ ਕੀ ਕਾਰਨ ਹੋ ਸਕਦਾ ਵੀ?
ਨਹੀਂ, ਗਰਦੌਰੀ ਤਾਂ ਵੱਧ ਘੱਟ ਹੋ ਸਕਦੀ ਹੈ। ਸਪੋਜ਼ ਕਰੋ ਤਿੰਨ ਬੰਦੇ ਨੇ ਜੀ, ਉਹਨਾਂ ਨੂੰ ਸਪੋਜ਼ ਕਰੋ ਅਠਾਰਾਂ ਕਨਾਲ ਦੀ ਮਾਲਕੀ, ਛੇ ਛੇ ਕਨਾਲ ਆਈ ਸਪੋਜ਼ ਕਰ ਲਓ, ਠੀਕ ਹੈ ਨਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਪਰੰਤੂ ਉਹਦੇ ਜ਼ਮੀਨ ਦੋ ਬੰਦਿਆਂ ਨੇ ਆਪਦੇ ਨਾਂ ਗਰਦੌਰੀ ਵੱਧ ਕਰਾ ਲਈ, ਕਿਉਂਕਿ ਉਹ ਵੱਧ ਵਾਹੁੰਦੇ ਬੀਜਦੇ ਹੋਣਗੇ, ਉਹਨਾਂ ਦਾ ਇੱਕ ਟੱਕ ਹੋਰ ਹੋਣਾ, ਉਹ ਟੱਕ 'ਚ ਉਹਦੇ ਬੰਦੇ ਲਵੇ ਦੂਏ ਲਵੇ ਕਬਜ਼ਾ ਵੱਧ ਹੋਣਾ, ਗਰਦੌਰੀ ਵੱਧ ਘੱਟ ਹੋ ਸਕਦੀ ਹੈ, ਪਰ ਮਾਲਕੀ ਤਾਂ ਉਹਦੀ ਤੀਜੇ ਹਿੱਸੇ ਦੀ ਉਸ ਤਰ੍ਹਾਂ ਹੀ ਰਹੂਗੀ, ਮਾਲਕੀ ਨਹੀਂ ਵੱਧ ਘੱਟ ਹੋ ਸਕਦੀ।
ਠੀਕ ਆ। ਠੀਕ ਆ। ਠੀਕ ਆ। ਉਨੀ। ਠੀਕ ਹੈ ਜੀ।
ਹਾਂ, ਮਾਲਕੀ ਦਾ ਜਦੋਂ ਤਬਾਦਲਾ ਕਰ ਲਾਂਗੇ ਆਪਾਂ, ਜੇ ਟੱਕ ਦੋ ਨੇ, ਇੱਕ ਟੱਕ 'ਚ ਮੇਰੇ ਲਵੇ ਕਬਜ਼ਾ ਆ ਗਿਆ, ਦੂਏ 'ਚ ਤੁਹਾਡੇ ਲਵੇ ਆ ਗਿਆ, ਉਹਦਾ ਆਪਾਂ ਤਬਾਦਲਾ ਕਰਕੇ ਦੋਏ ਉੱਧਰਲਾ ਹਿੱਸਾ ਤੁਹਾਡੇ ਨਾਂ ਕਰਾ ਦਾਂਗੇ, ਤੁਸੀਂ ਮੇਰੇ ਨਾਂ ਕਰਾ ਦੋਗੇ, ਉਹਦਾ ਹੋ ਸਕਦਾ।
ਹੂੰ ਹੂੰ ਹੂੰ। ਠੀਕ ਹੈ ਜੀ। ਠੀਕ, ਉਹ ਨਹੀਂ ਜੀ।
ਉਹ ਨਹੀਂ ਜੀ, ਉਹ ਤਾਂ ਮਾਲਕੀ ਤਾਂ ਉਸ ਹਿਸਾਬ ਨਾਲ ਰਹੂਗੀ ਜੀ, ਮਾਲਕੀ ਵੱਧ ਘੱਟ ਨਹੀਂ ਹੁੰਦੀ ਹੈ।
ਠੀਕ ਹੈ ਸਰ। ਤੇ ਭੂਆ ਤੋਂ ਭਤੀਜਾ ਦੇ ਨਾਮ ਜ਼ਮੀਨ ਬੈ Rigistery ਹੋਊ ਜਾਂ ਖਾਨਗੀ?
ਭੂਆ ਭਤੀਜਾ ਨਾਂ ਜਾਣੀ ਕਿ ਕਰਾ ਸਕਦੀ ਹੈ ਬਲੱਡ ਰਿਲੇਸ਼ਨ 'ਚ ਹੀ।
ਅੱਛਾ ਜੀ।
ਹਾਂ,
ਤੇ ਇਹ ਫਿਰ ਸਰ ਖਾਨਗੀ ਹੁੰਦੀ ਹੈ ਜਾਂ ਬੈ ਹੋ ਕਿਵੇਂ? ਅੱਛਾ,
ਨਹੀਂ ਬੈ ਨਹੀਂ, ਇਹ ਜਾਣੀ ਕਿ ਤੇ ਸਟਾਮ ਨਹੀਂ ਲੱਗਦਾ, ਬਲੱਡ ਰਿਲੇਸ਼ਨ 'ਚ ਥੋੜ੍ਹੇ ਜਿਹੇ ਪੈਸੇ ਲੱਗਦੇ ਹੁੰਦੇ ਨੇ, ਉਹ ਪੈਸਿਆਂ ਦੇ ਹਿਸਾਬ ਨਾਲ ਜਾਣੀ ਬਲੱਡ ਰਿਲੇਸ਼ਨ 'ਚ Rigistery ਹੋ ਜਾਂਦੀ ਹੈ।
ਠੀਕ ਹੈ ਜੀ,
ਭੂਆ ਭਤੀਜਾ ਨੂੰ ਕਰਾ ਸਕਦੀ ਹੈ,
ਠੀਕ ਹੈ ਜੀ। ਇੱਕ ਅੱਛਾ, ਭਾਈਆਂ ਨੂੰ ਦੀ ਵੀ ਹੈ।
ਭਾਈਆਂ ਨੂੰ ਵੀ ਕਰਾ ਸਕਦੀ ਹੈ।
ਤੇ ਜੇਕਰ ਬਿਨਾਂ ਤਕਸੀਮ ਕੀਤੇ ਜ਼ਮੀਨ ਹਿੱਸੇਦਾਰ ਕਿਸੇ ਖਾਸ ਨੰਬਰ ਦੀ ਗਿਰਦਾਵਰੀ ਆਪਣੇ ਨਾਮ ਕਰਵਾ ਲਵੇ ਤੇ ਬਿਨਾਂ ਪ੍ਰਵਾਨਗੀ ਤੋਂ ਜਾਂ ਝੂਠੇ ਗਵਾਹਾਂ ਦੇ ਆਧਾਰ ਤੇ, ਫਿਰ ਉਹਦਾ ਕੀ?
ਝੂਠੇ ਆਪਾਂ ਤਾਂ ਕਹਿ ਸਕਦੇ ਹਾਂ ਜੇ ਉਹਦਾ ਕਬਜ਼ਾ ਨਹੀਂ ਹੈਗਾ।
ਅੱਛਾ ਜੀ,
ਜੇ ਉਹਦਾ ਕਬਜ਼ਾ ਫਿਰ ਤਾਂ ਉਹਦੇ ਨਾਲ ਗਿਰਦਾਵਰੀ ਹੋਣੀ ਹੀ ਹੈ ਨਾ ਜੀ, ਜਿਹੜੇ ਬੰਦੇ ਨੇ ਕਰਾਈ ਹੈ।
ਠੀਕ ਆ,
ਝੂਠਾ ਤਾਂ ਆਪਾਂ ਤਾਂ ਕਹਿ ਸਕਦੇ ਵੀ ਕਬਜ਼ਾ ਤਾਂ ਮੇਰਾ ਹੈ, ਗਿਰਦਾਵਰੀ ਤੁਸੀਂ ਕਰਾ ਕੇ, ਫਿਰ ਆਪਾਂ ਗਲਤ ਕਹਿ ਸਕਦੇ ਹਾਂ।
ਹਾਂ, ਠੀਕ ਆ
ਫਿਰ ਤੁਸੀਂ ਆਪਦਾ ਕੇਸ, ਮੈਂ ਜੇ ਹੁਣ ਮੇਰੇ ਕਬਜ਼ਾ ਮੇਰਾ, ਤੁਸੀਂ ਗਿਰਦਾਵਰੀ ਕਰਾ ਲਈ, ਗਲਤ ਕਰਾ ਲਈ, ਮੈਂ ਕੇਸ ਪਾ ਕੇ ਆਪਦੇ ਨਾਲ ਗਿਰਦਾਵਰੀ ਕਰਾ ਲੂੰਗਾ ਜੀ।
ਜੀ, ਹਾਂ ਹਾਂ ਹਾਂ,
ਜਦੋਂ ਕਬਜ਼ਾ ਮੇਰਾ ਹੈਗਾ, ਗੁਆਂਢੀਆਂ ਨੇ ਤਸਦੀਕ ਕਰ ਦੇਣੇ, ਬਾਕੀ ਇਹ ਵਾਹੁੰਦਾ ਬੀਜਦਾ, ਮੇਰੇ ਨਾਲ ਗਿਰਦਾਵਰੀ ਹੋ ਜੂ।
ਠੀਕ ਆ, ਹੂੰ ਹੂੰ ਹੂੰ,
ਜੇ ਪਹਿਲਾਂ ਗਿਰਦਾਵਰੀ ਗਲਤ ਚੱਲ ਰਹੀ ਹੈ, ਟੁੱਟ ਜੂਗੀ ਜੀ ਉਹ।
ਠੀਕ ਆ। ਉਹਦੇ ਵਿੱਚ ਝੂਠੇ ਗਵਾਹ ਵਾਲੀ ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਇੱਕ ਜੇਕਰ ਆਪਣੇ ਉਹੀ ਗੱਲ ਹੈਗੀ ਜੀ, ਕਹਿੰਦਾ ਜੇਕਰ ਪਿਤਾ ਨੇ ਆਪਣੇ ਬੱਚਿਆਂ ਵਿੱਚੋਂ ਇੱਕ ਬੱਚੇ ਨੂੰ ਬੇਦਖਲ ਕਰਨਾ ਹੋਵੇ, ਉਹਦਾ ਕੀ ਪ੍ਰੋਸੈਸ ਆ?
ਹਾਂਜੀ ਹਾਂਜੀ। ਪ੍ਰੋਸੈਸ ਇੱਕ ਤਾਂ ਅਖਬਾਰ 'ਚ ਕਢਾਉਣਾ ਪੈਂਦਾ ਜੀ।
ਅੱਛਾ
ਅਖਬਾਰ 'ਚ ਕਢਾਉਣ ਤੋਂ ਬਾਅਦ ਵੀ ਕੋਰਟ ਦੇ ਵਿੱਚ ਜਾ ਕੇ ਬੇਦਖਲੀ ਦਾ ਉੱਥੇ ਜਾਣੀ ਕਿ ਕੇਸ ਪਾ ਕੇ ਉੱਥੇ ਬੇਦਖਲ ਕਰਨਾ ਪੈਂਦਾ।
ਅੱਛਾ ਜੀ,
ਸਹੀ ਪ੍ਰੋਸੈਸ ਇਹ ਹੈ। ਕਈ ਵਾਰੀ ਅਖਬਾਰ 'ਚ ਕਢਾ ਕੇ ਆਪਾਂ ਕਹਿੰਦੇ ਬੇਦਖਲ ਕਰਤਾ, ਉਹ ਬੇਦਖਲ ਨਹੀਂ ਮੰਨਿਆ ਜਾਂਦਾ ਜਿੰਨਾ ਚਿਰ ਆਪਾਂ ਕੋਰਟ 'ਚ ਨਹੀਂ ਜਾ ਕੇ ਬੇਦਖਲ ਕਰਦੇ ਉਹਨੂੰ ਬੰਦੇ ਨੂੰ।
ਹਾਂ ਜੀ, ਠੀਕ ਆ। ਜਿੰਨਾ ਟਾਈਮ ਉੱਥੇ ਨਹੀਂ ਆਪਾਂ ਜਾਂਦੇ ਕੋਰਟ 'ਚ।
ਹਾਂਜੀ ਹਾਂ
ਇੱਕ ਕਹਿੰਦਾ ਜੀ ਖਾਨਗੀ ਤਬਾਦਲਾ, ਮੇਰਾ ਸਵਾਲ ਹੈ, ਕਹਿੰਦਾ ਖਾਨਗੀ ਤਬਾਦਲਾ ਕੀ ਹੈ ਤੇ ਬਰਾਬਰ ਬਰਾਬਰ ਹਿੱਸਾ ਹੈ, ਲੇਕਿਨ ਕਹਿੰਦੇ ਤਹਿਸੀਲ ਤੇ ਜ਼ਿਲ੍ਹਾ ਅੱਡ ਅੱਡ ਨੇ ਜੀ, ਇਹ ਕਿਵੇਂ ਹੋ ਸਕਦਾ?
ਹਾਂ, ਤਬਾਦਲਾ ਹੋ ਸਕਦਾ ਜਿਹੜਾ ਰਜਿਸਟਰਡ ਤਬਾਦਲਾ ਜਾਂ ਖਾਨਗੀ ਤਬਾਦਲਾ।
ਅੱਛਾ ਜੀ,
ਜੇ ਰਜਿਸਟਰਡ ਕਰਾਉਣਾ ਤਾਂ ਜਾਣੀ ਕਿ ਇੱਕ ਪਿੰਡ ਪਿੰਡ 'ਚ ਸਪੋਜ਼ ਕਰੋ ਇੱਕ ਪੰਜਾਬ ਦਾ, ਇੱਕ ਹਰਿਆਣੇ ਦਾ।
ਹਾਂਜੀ,
ਹਰਿਆਣੇ 'ਚ ਉਹਨਾਂ ਨੇ ਰਜਿਸਟਰਡ ਕਰਾ ਲਿਆ, ਉਹਦੀ ਕਾਪੀ ਇੱਕ ਪੰਜਾਬ 'ਚ ਵੀ ਆਊਗੀ।
ਠੀਕ ਆ
ਜਿਹੜੀ ਜਿੱਥੇ ਉਹ ਰਕਬਾ ਪੈਂਦਾ, ਇੱਕ ਕਾਪੀ ਉਹਦੀ, ਕਾਪੀ ਤਿੰਨ ਬਣਨਗੀਆਂ।
ਜੀ, ਹਾਂਜੀ,
ਇੱਕ ਤਾਂ ਦਫ਼ਤਰ 'ਚ ਰਹੂਗੀ, ਇੱਕ ਦੋ ਹੀ ਤਹਿਸੀਲਾਂ 'ਚ ਜਾਊਗੀ, ਇੱਕ ਮਾਲਕ ਨੂੰ ਮਿਲੂਗੀ।
ਠੀਕ ਠੀਕ ਹੈ ਜੀ,
ਚਾਰ ਚਾਰ ਪੰਜ ਕਾਪੀਆਂ ਉਹਦੀਆਂ ਬਣਦੀਆਂ ਨੇ ਜਾਣੀ ਕਿ।
ਠੀਕ ਹੈ ਜੀ,
ਹੋ ਸਕਦਾ ਇਹ ਰਜਿਸਟਰਡ ਤਬਾਦਲਾ ਵੀ ਹੋ ਸਕਦਾ, ਖਾਨਗੀ ਵੀ ਹੋ ਸਕਦਾ। ਖਾਨਗੀ ਜੇ ਕਰਨਾ ਹੈ ਤਾਂ ਇੱਥੇ ਸਪੋਜ਼ ਕਰੋ ਆਪਾਂ ਨੇ ਹਰਿਆਣੇ 'ਚ ਲਿਖਤ ਕਰ ਲਈ, ਹਰਿਆਣੇ ਦੇ ਪਟਵਾਰੀ ਲਵੇ ਦਰਜ ਕਰਾ ਲੈਣਗੇ, ਹਰਿਆਣੇ ਦਾ ਪਟਵਾਰੀ ਉਹਦੀ ਕਾਪੀ ਦਊਗਾ, ਪੰਜਾਬ ਵਾਲੇ ਪਟਵਾਰੀ ਲਵੇ ਪੰਜਾਬ ਵਾਲੇ ਮਾਲਕ ਲਿਆਉਣਗੇ, ਉੱਥੇ ਦਰਜ ਕਰਾਉਣਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਹਾਂਜੀ,
ਉਹਦਾ ਨੰਬਰ ਹੈ ਜਿੰਨਾ ਚਿਰ ਦਰਜ ਕਰੇ ਹੋਏ ਇੰਤਕਾਲ ਦਾ ਹਰਿਆਣੇ ਦੇ ਪਟਵਾਰੀ ਲਵੇ ਨਹੀਂ ਜਾਂਦਾ, ਓਨਾ ਚਿਰ ਉਹਨੂੰ ਇੰਤਕਾਲ ਨੂੰ ਮਨਜ਼ੂਰ ਨਹੀਂ ਕਰਾ ਸਕਦਾ ਉਹ।
ਠੀਕ ਹੈ ਜੀ।
ਪ੍ਰੋਸੈਸ ਤਾਂ ਇਹ ਹੈ ਵੀ ਉਹ ਜਦੋਂ ਪੰਜਾਬ ਦਾ ਪਟਵਾਰੀ ਦਰਜ ਕਰ ਲੂਗਾ, ਉਧਰ ਇੰਤਕਾਲ ਉਧਰਲੇ ਵਗ ਜੂ, ਫਿਰ ਉਹ ਮਨਜ਼ੂਰ ਕਰਾਊਗਾ।
ਇਹ ਆ, ਹੂੰ ਹੂੰ ਹੂੰ,
ਉਹਦੀ ਮਨਜ਼ੂਰ ਦੀ ਨਕਲ ਜਦੋਂ ਆ ਜਾਊਗੀ, ਫਿਰ ਇੱਧਰਲੇ ਵਾਲਾ ਮਨਜ਼ੂਰ ਕਰਾ ਦੂਗਾ ਪੰਜਾਬ ਵਾਲਾ।
ਠੀਕ ਹੈ ਜੀ। ਬਣ ਗਿਆ ਉਹ ਅਠਾਰਾਂ ਉੱਨੀ ਚ ਬਣ ਗਿਆ ਸਪੋਜ਼ ਕਰੋ, ਜਿਹੜਾ ਅਗਲਾ ਉਹ ਕਦੋਂ ਬਣੂ ਤੇ ਲਾਗੂ ਕਦੋਂ ਹੋਊ?
ਹਾਂਜੀ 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 ਹਾਂਜੀ। ਅਠਾਰਾਂ ਉੱਨੀ ਚ ਬਣ ਗਿਆ, ਉਹ ਤੇਈ ਚੌਵੀ ਚ ਲੱਗ, ਤੇਈ ਚੌਵੀ ਚ ਜਾ ਕੇ ਤਿਆਰ ਹੋਣਾ ਜੀ ਉਹ।
ਅੱਛਾ, ਜਿਹੜਾ ਅਠਾਰਾਂ ਉੱਨੀ ਚ ਬਣ ਗਿਆ ਜੀ ਉਹ ਤੇਈ, ਤੇਈ ਚੌਵੀ 'ਚ ਬਣ ਜੂਗਾ ਜੀ ਇਹ।
ਉਹ ਪੰਜ ਸਾਲਾਂ ਬਾਅਦ ਤੇਈ ਚੌਵੀ ਚ, ਹਾਂ, ਤੇਈ ਚੌਵੀ ਚ ਬਣੂਗਾ।
ਤੇ ਉਹ ਲਾਗੂ ਸਰ ਕਦੋਂ ਹੋ ਸਕਦਾ ਜੀ?
ਲਾਗੂ ਦਾ ਕਈ ਵਾਰੀ ਹੁਣ ਜਮ੍ਹਾਂ ਹੁੰਦੀਆਂ ਨੇ ਜਿਹੜੀਆਂ, ਕਈ ਵਾਰੀ ਵੱਡੀਆਂ ਜਮ੍ਹਾਂ ਹੁੰਦੀਆਂ ਹੁੰਦੀਆਂ ਨੇ, ਉਹ ਜਿੰਨਾ ਚਿਰ ਜਾਣੀ ਕਿ ਉੱਥੋਂ ਲੈਬ ਨਹੀਂ ਹੁੰਦੀਆਂ, ਉੱਥੋਂ ਸਰਟੀਫਿਕੇਟ ਜਾਰੀ ਹੋ ਕੇ, ਉੱਥੋਂ ਤਸਦੀਕ ਹੋ ਕੇ ਨਕ, ਫਿਰ ਓਨਾ ਚਿਰ ਇਹ ਲੈਬ ਨਕਲ ਨਹੀਂ ਮਿਲਦੀ ਇਹਦੀ।
ਹਾਂਜੀ ਹਾਂ। ਠੀਕ ਆ। ਠੀਕ ਆ।
ਜਦੋਂ ਉੱਥੇ ਲੈਬ ਹੋ ਗਿਆ, ਸਾਰਾ ਕੁਝ ਹੋ ਗਿਆ, ਫਿਰ ਉਦੋਂ ਬਾਅਦ ਨਕਲ ਮਿਲਣੀ ਸ਼ੁਰੂ ਹੁੰਦੀ ਹੈ। ਇਹ ਕਈ ਵਾਰੀ ਟਾਈਮ ਵੱਧ ਵੀ ਲੱਗ ਜਾਂਦਾ ਜੀ।
ਠੀਕ ਆ। ਠੀਕ ਹੈ ਜੀ। ਤੇ ਕਹਿੰਦਾ ਜੇਕਰ ਇੱਕ ਤਹਿਸੀਲ ਵਿੱਚ ਹਿੱਸੇਦਾਰਾਂ ਦੇ ਹਿੱਸੇ ਆਉਣ ਤੇ ਫੇਰ ਤਕਸੀਮ ਕਿਵੇਂ ਹੋਊਗੀ? ਤੇ ਹਿੱਸੇਦਾਰ ਪੰਜ ਹੋਣ, ਦੋ ਦਾ ਕਬਜ਼ਾ ਇੱਕ ਪਿੰਡ ਵਿੱਚ ਹੈ ਤੇ ਤਿੰਨ ਬੰਦਿਆਂ ਦਾ ਕਬਰਾ ਕਬਜ਼ਾ ਦੂਸਰੇ ਪਿੰਡ ਵਿੱਚ ਆ।
ਹਾਂ, ਤਕਸੀਮ ਹੋ ਸਕਦੀ, ਕੋਈ ਵੱਡੀ ਗੱਲ ਨਹੀਂ ਜੀ।
ਅੱਛਾ ਜੀ।
ਹਾਂ, ਦੋਵੇਂ ਪਿੰਡਾਂ 'ਚ ਤਕਸੀਮ ਦਰਜ ਹੋਊਗੀ ਤਾਂ ਮਨਜ਼ੂਰ ਹੋਊਗਾ ਇਹ।
ਅੱਛਾ, ਦੋਨੇ ਪਿੰਡਾਂ ਦੀ ਸੀ।
ਆਹ ਦੋਵੇਂ ਪਿੰਡਾਂ 'ਚ ਤਕਸੀਮ ਦਾ ਇੰਤਕਾਲ ਦਰਜ ਹੋਊਗਾ ਤਾਂ ਇੰਤਕਾਲ ਹੋਊਗਾ। ਜਿੰਨਾ ਚਿਰ ਦੋਵਾਂ ਦੀ ਦਰਜ ਦੀ ਪ੍ਰੂਫ ਨਹੀਂ ਮਿਲਦਾ ਹੈਗਾ, ਓਨਾ ਚਿਰ ਇੰਤਕਾਲ ਨਹੀਂ ਤਸਦੀਕ ਤਸਦੀਕ ਹੁੰਦਾ ਜੀ।
ਅੱਛਾ, ਓਨਾ ਟਾਈਮ ਨਹੀਂ ਹੁੰਦਾ ਜੀ। ਇੱਕ ਕਹਿੰਦਾ ਕਹਿੰਦਾ ਫਰਦ ਵਿੱਚ ਨਾਮ ਨਹੀਂ ਬੋਲਦਾ, ਪਰ ਜਿਸ ਨਾਮ ਰਜਿਸਟਰੀ ਹੈ ਉਸ ਦੀ ਮੌਤ ਹੋ ਗਈ, ਉਸ ਦੀ ਘਰਵਾਲੀ ਦੇ ਨਾਮ ਤੇ ਰਜਿਸਟਰੀ ਕਿਵੇਂ ਹੋਵੇਗੀ?
ਇੰਤਕਾਲ ਹੋਇਆ ਨਹੀਂ, ਇੰਤਕਾਲ ਪਹਿਲਾਂ ਤਾਂ ਘਰ ਵਾਲੇ ਦੇ ਨਾਂ ਕਰਾਉਣਾ ਪਊਗਾ ਜੀ। ਜਿੰਨਾ ਚਿਰ ਘਰ ਵਾਲੇ ਦੇ ਨਾਂ ਇੰਤਕਾਲ ਨਹੀਂ ਹੁੰਦਾ, ਉਨਾ ਚਿਰ ਉਹਦੀ ਵਿਰਾਸਤ ਨਹੀਂ ਹੋ ਸਕਦੀ।
ਅੱਛਾ ਜੀ। ਠੀਕ ਹੈ।
ਜਦੋਂ ਮਾਲਕ ਬਣੂਗਾ ਪਟਵਾਰੀ, ਉਦੋਂ ਬਾਅਦ ਹੀ ਵਿਰਾਸਤ ਕਰੂਗਾ।
ਠੀਕ ਹੈ ਜੀ।
ਘਰ ਵਾਲੇ ਦੇ ਨਾਂ ਰਜਿਸਟਰੀ ਹੋਈ ਹੋਈ ਸੀ, ਘਰ ਵਾਲੇ ਨੇ ਇੰਤਕਾਲ ਨਹੀਂ ਕਰਾਇਆ, ਇੰਤਕਾਲ ਉਹਦਾ ਪਹਿਲਾਂ ਇੰਤਕਾਲ ਕਰਾਉਣਾ ਪਊਗਾ।
ਹਾਂਜੀ ਹਾਂ ਜੀ ਹਾਂ। ਉਹ
ਘਰ ਵਾਲੇ ਦੇ ਨਾਂ ਇੰਤਕਾਲ ਹੋ ਗਿਆ, ਫਿਰ ਉਹਦਾ ਆਪਾਂ ਵਿਰਾਸਤ ਦਾ ਇੰਤਕਾਲ ਕਰਾ ਸਕਦੇ ਹਾਂ।
ਅੱਛਾ, ਫੇਰ ਉਹ ਗਾਹਾਂ ਫੇਰ ਜਾ ਕੇ ਉਹਦੀ ਪਤਨੀ ਦੇ ਨਾਂ ਤੇ।
ਹਾਂ, ਉਹਦੇ ਬੱਚੇ ਨੇ, ਇਕੱਲੀ ਪਤਨੀ ਕੋਈ ਜ਼ਰੂਰੀ ਨਹੀਂ, ਜੇ ਬੱਚੇ ਹੈਗੇ ਨੇ ਬੱਚਿਆਂ ਨਾਲ ਵੀ ਜਾਊਗੀ।
ਹਾਂਜੀ। ਠੀਕ ਹੈ ਜੀ।
ਜੇ ਉਹ ਵਸੀਅਤ ਕਰ ਗਿਆ ਵੀ ਮੇਰੇ ਮਰਨ ਤੋਂ ਬਾਅਦ ਇਹ ਇਕੱਲੀ ਮਾਲਕ ਹੋਊ, ਫਿਰ ਇਕੱਲੀ ਨਾ ਹੋ ਸਕਦਾ।
ਹੂੰ ਹੂੰ ਹੂੰ। ਅੱਛਾ, ਫੇਰ ਕੱਲੀ ਦੇ ਨਾਂ ਤੇ ਹੋਊਗੀ।
ਹਾਂ ਹਾਂ,
ਠੀਕ ਆ। ਤੇ ਕ- ਮੇਰੀ ਮੰਮੀ ਦੇ ਨਾਮ ਜ਼ਮੀਨ ਸੀ, ਕੁਝ ਜ਼ਮੀਨ ਮੇਰੇ ਪਾਪਾ ਨੇ ਵੇਚ ਦਿੱਤੀ, ਇਸ ਦਾ ਕੀ ਹੱਲ ਹੈ ਜੀ?
ਠੀਕ ਹੈ। ਨਹੀਂ, ਜਿਹੜੀ ਜ਼ਮੀਨ ਉਹ ਵੇਚ ਗਏ, ਉਹ ਤਾਂ ਜਾਣੀ ਕਿ ਖਰੀਦਦਾਰ ਦੇ ਨਾਂ ਚੜ੍ਹ ਗਈ ਨਾ ਜੀ, ਜਿਹੜੀ ਜਿਉਂਦੇ ਜੀ ਵੇਚ ਗਏ ਜੀ।
ਠੀਕ ਆ।
ਬਾਕੀ ਉਹਦੀ ਮੰਮੀ ਨਾਂ ਹੋ ਜੂਗੀ ਵਿਰਾਸਤ ਉਹ।
ਵੈਸੇ ਜਿਹੜੀ ਰਹੇਗੀ ਉਹ ਰਹੇਗੀ, ਜਿਹੜੀ ਵੇਚ ਕੇ ਵੇਚ ਗਏ ਜੀ।
ਹਾਂ, ਜਿਹੜੀ ਰਹਿ ਗਈ ਰਹਿ ਗਈ ਜੀ। ਹਾਂ, ਉਹ ਤਾਂ ਵੇਚ ਗਈ। ਹਾਂ,
ਓਕੇ। ਸਿਵਲ ਕੋਰਟ ਦੀ ਐਕਸ ਪ੍ਰਾਪਰਟੀ ਡਿਗਰੀ ਮੁਤਾਬਕ ਸਾਂਝੇ ਖਾਤੇ ਵਾਲੀ ਜ਼ਮੀਨ ਵਿੱਚ ਕੋਰਟ ਕਬਜ਼ਾ ਲੈ ਸਕਦੀ ਹੈ ਖਾਸ ਖਸਰਾ ਨੰਬਰਾਂ ਵਿੱਚ? ਇਸ ਵਕਤ ਕਬਜ਼ਾ ਦੂਸਰੇ ਹਿੱਸੇਦਾਰ ਕੋਲ ਹੈ।
ਨਹੀਂ ਦੇਖੋ ਮੇਰੀ ਗੱਲ ਸੁਣੋ, ਜਿਹੜਾ ਹਿੱਸੇ 'ਚ ਡਿਗਰੀ ਕਰਤੀ ਜੱਜ ਨੇ, ਜਦੋਂ ਮਾਨਯੋਗ ਜੱਜ ਸਾਹਿਬ ਨੇ ਹਿੱਸੇ 'ਚ ਰਜਿਸਟਰੀ ਕਰਤੀ, ਤਾਂ ਉਹ ਬਗੈਰ ਤਕਸੀਮ ਤੋਂ ਸਪੈਸ਼ਲ ਨੰਬਰਾਂ ਦਾ ਕਬਜ਼ਾ ਨਹੀਂ ਕਰਾ ਸਕਦੇ।
ਹਾਂਜੀ। ਠੀਕ ਹੈ ਜੀ।
ਆਪਾਂ ਉਹ ਖੇਵਟ 'ਚੋਂ ਪੂਰੀ 'ਚੋਂ ਉਹਦੇ ਚਾਰ ਚੁਫੇਰੇ ਗੇੜਾ ਦਵਾ ਕੇ ਬੰਦਿਆਂ ਨੂੰ ਵੀ ਇਸ 'ਚੋਂ ਤੁਸੀਂ ਚੌਥੇ ਹਿੱਸੇ ਜਾਂ ਪੰਜਵੇਂ ਹਿੱਸੇ ਦੀ ਡਿਗਰੀ ਹੋਈ ਉਸ ਉਹਨੇ ਦੇ ਮਾਲਕ ਹੋ, ਉਹਨੂੰ ਕਬਜ਼ਾ ਮਾਲਕਾਨਾ ਕਹਿੰਦੇ ਨੇ, ਕਬਜ਼ਾ ਮਾਲਕਾਨਾ ਹੋ ਜਾਊਗਾ, ਪਰੰਤੂ ਫਿਜ਼ੀਕਲ ਕਬਜ਼ਾ ਨਹੀਂ ਉਹਦਾ ਕਰਾ ਸਕਦੇ।
ਹਾਂਜੀ। ਹਾਂਜੀ। ਠੀਕ ਹੈ ਜੀ। ਅੱਛਾ, ਫਿਜ਼ੀਕਲ ਨਹੀਂ ਹੋ ਸਕਦਾ।
ਫਿਜ਼ੀਕਲ ਕਬਜ਼ਾ ਤਾਂ ਉਹਦਾ ਜਾਣੀ ਕਿ ਜਦੋਂ ਤਕਸੀਮ ਹੋਊਗੀ, ਉਹ ਬੰਦਾ ਤਕਸੀਮ ਦਾ ਕੇਸ ਪਾ ਕੇ ਤਕਸੀਮ 'ਚ ਜਿਹੜੇ ਨੰਬਰ ਉਹਨੂੰ ਪੈਣਗੇ ਉਹਦਾ ਕਬਜ਼ਾ ਲੈ ਸਕਦਾ।
ਹੂੰ ਹੂੰ। ਠੀਕ ਹੈ ਜੀ। ਜੇਕਰ ਸਾਰੀਆਂ ਧਿਰਾਂ ਸਹਿਮਤ ਨਹੀਂ ਹੁੰਦੀਆਂ, ਤਹਿਸੀਲਦਾਰ ਕੋਲ ਕੇਸ ਕਰਦੇ ਹਾਂ ਤਾਂ ਜਲਦੀ ਤੋਂ ਜਲਦੀ ਕਿੰਨੇ ਟਾਈਮ ਵਿੱਚ ਤਹਿਸੀਲਦਾਰ ਤਕਸੀਮ ਕਰਵਾ ਸਕਦਾ ਜੀ?
ਇਹਦੇ ਬਾਰੇ ਟਾਈਮ ਦੀ ਕੋਈ ਲਿਮਟ ਨਹੀਂ ਹੈ ਜੀ।
ਠੀਕ ਹੈ ਜੀ।
ਤਕਸੀਮ ਦੇ ਇੰਤਕਾਲ 'ਚ ਕਈ ਵਾਰੀ ਸੰਮਣ ਹੋਣ 'ਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦੇ ਨੇ ਜੀ।
ਹੂੰ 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 ਹੂੰ।
ਉਸ ਤੋਂ ਬਾਅਦ ਨਕਸ਼ੇ ਆੜੇ ਦੀ ਅਪੀਲ ਪੈ ਗਈ, ਗਾਹਾਂ ਫਿਰ ਗਾਹਾਂ ਅਪੀਲ 'ਚ ਲੈ ਗਿਆ, ਇਹਦਾ ਟਾਈਮ ਦੀ ਤਾਂ ਇਹਦੀ ਕੋਈ ਲਿਮਟ ਨਹੀਂ ਹੈ।
ਵੀ ਕਈ ਵਾਰੀ ਸਹਿਮਤੀਆਂ ਨਹੀਂ ਬਣਦੀਆਂ, ਕਿਸੇ ਦੂਜੀ ਧਿਰ ਖੜੀ ਹੋ ਗਈ।
ਦੂਜੀ ਦੂਜੀ ਧਿਰ ਬਰਾਬਰ ਹੈ ਜਿਹੜੀ ਖੜੀ ਹੈ, ਉਹ ਇਹ ਨਹੀਂ ਪਤਾ ਕਿੱਧਰ ਨੂੰ ਕੇਸ ਨੂੰ ਜਾਈ ਜਾਂਦੇ ਆ, ਸਹਿਮਤੀ ਨਹੀਂ ਹੁੰਦੀ ਹੈ।
ਸਹਿਮਤੀ ਨਾ ਹੋਵੇ ਜੀ। ਠੀਕ ਹੈ ਜੀ।
ਟਾਈਮ ਦੀ ਕੋਈ ਇਹ 'ਚ ਲਿਮਟ ਨਹੀਂ ਹੈ ਜੀ।
ਬਾਈ, ਖਰੀਦੇ ਦੀ ਕੋਈ ਵੈਲਿਊ ਹੁੰਦੀ ਹੈ ਜੀ?
ਖਾਨਾ ਕਾਸ਼ਤ ਖਰੀਦੇ ਦੀ ਵੈਲਿਊ ਪਹਿਲਾਂ ਹੈਗੀ ਸੀ, ਹੁਣ ਖਾਨਾ ਕਾਸ਼ਤ ਦੀ Rigistery ਨਹੀਂ ਹੁੰਦੀ, ਹੁਣ ਖਾਨਾ ਕਾਸ਼ਤ ਵਾਲਾ ਤਾਂ ਕੰਮੇ ਬੰਦ ਹੋ ਗਿਆ, ਹਿੱਸੇ 'ਚ Rigistery ਹੁੰਦੀਆਂ ਨੇ, ਹੁਣ ਸਪੈਸ਼ਲ ਨੰਬਰ ਦੀ Rigistery ਹੁੰਦੀ ਹੈ ਨਹੀਂ ਕੋਈ।
ਅੱਛਾ ਜੀ। ਅੱਛਾ, ਹਿੱਸੇ 'ਚ ਨੇ ਜੀ। ਠੀਕ ਹੈ ਜੀ। ਤਕਸੀਮ ਵਿੱਚ ਖਾਲ ਕਾਟ ਨਹੀਂ ਲਾਈ ਹੋਈ, ਉਸ ਬਾਰੇ ਜਾਣਕਾਰੀ ਦਿਓ। ਸੱਤ ਸਾਲ ਹੋ ਗਏ ਤਕਸੀਮ ਨੂੰ, ਪਰ ਅਜੇ ਤੱਕ ਮੁਕੰਮਲ ਕਬਜ਼ਾ ਨਹੀਂ ਮਿਲਿਆ।
ਨਹੀਂ, ਕਬਜ਼ੇ ਤੋਂ ਜਿੰਨਾ ਚਿਰ ਕਬਜ਼ੇ ਨਹੀਂ ਚੇਂਜ ਹੁੰਦੇ ਜੀ, ਤਕਸੀਮ ਕਾਹਦੀ ਹੈ ਜੀ ਉਹ? ਫਿਰ ਤਾਂ ਇੰਤਕਾਲ ਹੀ ਨਹੀਂ ਹੋਣਾ ਚਾਹੀਦਾ ਸਹੀ ਮਾਇਨਿਆਂ 'ਚ ਤਾਂ ਜੀ।
ਠੀਕ ਹੈ।
ਜਦੋਂ ਆਪਾਂ ਜ਼ਮੀਨ ਵੰਡੀ ਹੋਈ ਹੈ, ਜੇ ਵੰਡੀ ਹੋਈ ਹੈ ਤਾਂ ਹੀ ਤਕਸੀਮ ਹੋਊਗੀ।
ਹਾਂ ਹਾਂਜੀ।
ਜੇ ਆਪਾਂ ਨੂੰ ਤਕਸੀਮ ਰਕਬਾ ਤਾਂ ਆਪਾਂ ਨੂੰ ਵੰਡ ਕੇ ਘੱਟ ਦੇ ਰੱਖਿਆ, ਜਦ ਆਪਾਂ ਉਹਨੇ ਰਕਬੇ ਦੀ ਘੱਟ ਦੀ ਆਪਾਂ ਨੂੰ ਮਾਲਕੀ ਮਿਲੂਗੀ।
ਹੂੰ ਹੂੰ
ਜੇ ਉਹਦੇ ਕਬਜ਼ੇ 'ਚ ਫਿਰ ਤਾਂ ਇੰਤਕਾਲ ਹੀ ਨਹੀਂ ਹੋਣਾ ਚਾਹੀਦਾ ਮੇਰੇ ਹਿਸਾਬ 'ਚ ਤਾਂ ਜੀ।
ਠੀਕ ਆ। ਉੱਨੀ ਸੌ ਪੈਂਹਠ ਦੀ Rigistery ਗੁੰਮ ਹੋ ਗਈ, ਸਰਟੀਫਾਈਡ Rigistery ਦੇ Rigistery ਦੇ ਨਾਲ ਜ਼ਮੀਨ ਨਾਮ ਹੋ ਸਕਦੀ ਆ?
ਜ਼ਮੀਨ ਨਾ ਹੋ ਸਕਦੀ, ਹਾਂਜੀ ਹਾਂ। ਉਹ ਜੇ ਅਸਲ Rigistery ਗੁੰਮ ਹੋ ਗਈ ਤਾਂ ਕੋਈ ਚੱਕਰ ਨਹੀਂ, ਉਹਦਾ ਆਪਾਂ ਉਹਦੀ ਨਕਲ ਕਢਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਪੈਂਹਠ ਦੀ ਜਿਹੜੀ Rigistery ਹੋਈ ਉਹਦੀ ਨਕਲ ਨਿਕਲ ਜੂਗੀ, ਉਹਦੇ ਮੁਤਾਬਕ ਵੀ ਇੰਤਕਾਲ ਹੋ ਸਕਦਾ।
ਠੀਕ ਹੈ। ਇਹ ਨਕਲ ਲੈਣ ਲਈ ਐਪਲੀਕੇਸ਼ਨ ਕਿੱਥੇ ਦੇਣੀ ਪੈਂਦੀ ਹੈ?
ਇਹ ਰਜਿਸਟਰਾਰ ਦੇ ਜਿੱਥੋਂ Rigistery ਹੋਈ ਹੈ ਜੀ।
ਅੱਛਾ ਜੀ, ਠੀਕ। ਖਾਨਾ ਖਾਸ ਵਿੱਚ ਵੱਧ ਵਿਕੀ ਜ਼ਮੀਨ ਦਾ ਵੀ ਕੋਈ ਹੱਲ ਹੈਗਾ ਜੀ?
ਹਾਂ, ਜੇ ਖਾਨਾ ਕਾਸ਼ਤ 'ਚ ਵੱਧ ਜ਼ਮੀਨ ਵਿਕੀ ਨਾ ਜੀ, ਜਿਹੜੇ ਬੰਦੇ ਕੇਸ ਪਾਉਣਗੇ, ਜਿਹੜੇ ਬੰਦੇ ਨੇ ਲਾਸਟ Rigistery ਕਰਾਈ ਹੈ ਵੱਧ ਹਿੱਸੇ ਦੀ, ਉਹ Rigistery ਚੋਂ ਰਕਬਾ ਘਟਾਇਆ ਜਾਊਗਾ ਜੀ।
ਹਾਂਜੀ। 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 ਠੀਕ ਆ।
ਜਿਹੜੇ ਮੁਸਤਰੀ ਦਾ ਪਹਿਲਾਂ ਦੇ ਨੇ ਉਹਨਾਂ ਚੋਂ ਰਕਬਾ ਨਹੀਂ ਕੱਟ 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 ਹੁੰਦਾ ਜੀ।
ਹਾਂਜੀ। ਠੀਕ ਆ।
ਲਾਸਟ Rigistery ਜਿਹੜੇ ਬੰਦੇ ਨੇ ਵੱਧ ਹਿੱਸੇ ਦੀ ਕਰਾਈ ਹੈ ਉਸ ਚੋਂ ਰਕਬਾ ਕੱਟ ਹੋਊਗਾ ਜੀ।
ਅੱਛਾ, ਉੱਚਾ ਰਸਵਾ।
ਹਾਂਜੀ, ਸਪੋਜ਼ ਕਰੋ ਬੰਦੇ ਨੂੰ ਆਉਂਦੀ ਦਾ ਜ਼ਮੀਨ ਜਾਣੀ ਕਿ ਉਸ ਟਾਈਮ ਕੁਛ ਵੀ ਉਹ ਪਹਿਲਾਂ ਵੇਚ ਗਿਆ ਜ਼ਮੀਨ ਜੀ, ਉਹਦੀ ਚਾਰ ਕੁ ਕਨਾਲ ਜ਼ਮੀਨ ਬਚਦੀ, Rigistery ਕਰਾ ਗਿਆ ਛੇ ਕਨਾਲ ਦੀ, ਉਹ ਛੇ ਕਨਾਲ ਦੀ Rigistery ਸਪੋਜ਼ ਕਰੋ ਤੁਸੀਂ ਕਰਾ ਲਈ, ਤਾਂ ਉਹ ਜਦੋਂ ਮਾਲਕ ਚਾਰ ਕਨਾਲ ਦਾ ਤੇ ਆਪਾਂ ਛੇ ਕਨਾਲ ਦੀ Rigistery ਕਰਾ ਲਈ ਤਾਂ ਦੋ ਕਨਾਲ ਦਾ ਕੱਟ ਤੁਹਾਨੂੰ ਲੱਗੂਗਾ, ਜਿਹੜੇ ਤੁਸੀਂ ਦੋ ਕਨਾਲ ਦੇ ਉਹਨੂੰ ਪੈਸੇ ਦੇ ਬੈਠੇ ਤੁਹਾਡਾ ਨੁਕਸਾਨ ਹੋਣਾ।
ਹਾਂਜੀ ਹਾਂ। ਠੀਕ ਹੈ ਜੀ। ਹੂੰ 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 ਹੂੰ। ਅੱਛਾ ਜੀ।
ਇਸ ਕਰਕੇ ਜਾਣੀ ਕਿ ਖਰੀਦਣ ਤੋਂ ਪਹਿਲਾਂ ਤਸੱਲੀ ਕਰਨੀ ਜ਼ਰੂਰੀ ਹੈ।
ਜੀ। ਤੇ ਇੱਕ ਕਹਿੰਦਾ ਪਿਤਾ ਜੀ ਤੇ ਮੇਰੇ ਤਾਇਆ ਜੀ ਦੋ ਭਰਾ ਨੇ। ਮੇਰੇ ਤਾਇਆ ਜੀ ਨੇ ਸਾਡੀ ਸਾਂਝੀ ਜ਼ਮੀਨ ਵਿੱਚੋਂ ਜੋ ਪਹੀ ਦੇ ਉੱਪਰ ਡੇਢ ਸੌ ਗੱਠੇ ਦੇ ਵਿੱਚੋਂ ਸਾਨੂੰ ਸਿਰਫ ਅੱਠ ਗੱਟੇ ਦਿੱਤੇ ਤੇ ਚੰਗੀ ਜ਼ਮੀਨ ਆਪ ਲੈ ਗਿਆ। ਪੰਦਰਾਂ ਸਾਲ ਹੋ ਗਏ। ਜੇਕਰ ਤਕਸੀਮ ਕਰਵਾਈ ਤਾਂ ਸਾਨੂੰ ਰਸਤੇ ਉੱਪਰ ਆਉਂਦੀ ਜ਼ਮੀਨ ਮਿਲ ਸਕਦੀ ਆ ਤੇ ਸਾਡੀ ਜ਼ਮੀਨ ਨੂੰ ਸਿਰਫ ਅੱਠ ਗੱਠੇ ਲੱਗਦੇ ਨੇ।
ਨਹੀਂ, ਉਹ ਜਦੋਂ ਜ਼ਮੀਨ ਇਹਨਾਂ ਨੇ ਤਕਸੀਮ ਕਰ ਲਈ, ਕਿਹੜਾ ਇੰਤਕਾਲ ਹੋ ਗਿਆ ਜੀ, ਅੱਠ ਸਾਲ ਉਹਨੂੰ ਲੰਘ ਗਏ ਤਕਸੀਮ ਦੇ ਇੰਤਕਾਲ ਹੋਏ ਨੂੰ, ਉਹ ਤਾਂ ਉਹਦੀ ਅਪੀਲ ਹੀ ਨਹੀਂ ਪੈ ਸਕਦੀ, ਅਪੀਲ ਦਾ ਟਾਈਮ ਲੰਘ ਗਿਆ ਜੀ।
ਹਾਂਜੀ। ਹੂੰ ਹੂੰ। ਠੀਕ।
ਉਹ ਤਾਂ ਸਹਿਮਤੀ ਨਾਲ ਤਕਸੀਮ ਕਰਾਈ ਹੈ ਨਾ ਜੀ। ਹੁਣ ਉਹ ਕਹੇ ਵੀ ਮੈਨੂੰ ਫਰੰਟ ਮਿਲ ਜੇ, ਜੋ ਤਕਸੀਮ ਕਿਹੜਾ ਸਹਿਮਤੀ ਨਾਲ ਕਰਾ ਲਈ, ਹੁਣ ਉਹਨੂੰ ਫਰੰਟ ਕਿਵੇਂ ਮਿਲੂਗਾ?
ਠੀਕ ਹੈ ਜੀ। ਹਾਂਜੀ ਹਾਂ।
ਉਸ ਟਾਈਮ ਦੇਖਣਾ ਦੀ ਜਦੋਂ ਤਕਸੀਮ ਕੀਤੀ ਹੈ ਜੀ।
ਹੂੰ।
ਅਪੀਲ ਦਾ ਟਾਈਮ ਵੀ ਆਪਾਂ ਲਿਖਾ ਬੈਠੇ ਜੀ।
ਬਿਲਕੁਲ ਠੀਕ ਹੈ ਜੀ। ਇੱਕ ਜ਼ਮੀਨ ਨੂੰ ਵੇਚਣ ਲਈ Rigistery ਸਮੇਂ ਬਿਜਲੀ ਗ੍ਰਿਡ ਤੋਂ ਐਨ ਓ ਸੀ ਕਿਸ ਦੇ ਨਾਮ ਲੈਣੀ ਹੈ ਜੇ ਮੋਟਰ ਮਾਲਕ ਦੇ ਨਾਮ ਨਹੀਂ? ਇਹ ਮੋਟਰ ਵਾਲਾ ਜੀ ਇਹ।
ਇਹਦਾ ਜਿਹੜੇ ਉੱਥੋਂ ਐਨ ਓ ਸੀ ਤਾਂ ਲੈਣਾ ਪੈਂਦਾ ਵੀ ਕਈਆਂ ਦੇ ਬਿੱਲਾਂ ਦੇ ਬਕਾਏ ਹੁੰਦੇ ਸੀ, ਵੀ ਬਿੱਲ ਦਾ ਬਕਾਇਆ ਤਾਂ ਨਹੀਂ ਕੋਈ, ਕਮੇਟੀ ਦਾ ਬਕਾਇਆ ਤਾਂ ਨਹੀਂ ਕੋਈ, ਇਹ ਹੁਣ ਲੈਣ ਲੱਗੇ, ਪਹਿਲਾਂ ਨਹੀਂ ਸੀ ਜੀ।
ਅੱਛਾ ਜੀ। ਠੀਕ ਹੈ। ਠੀਕ। ਅੱਛਾ ਜੀ।
ਜਿਹੜੇ ਬਕਾਏ ਨੇ ਵੀ ਉਹ ਭਰ ਭਰ ਕੇ ਆਓ ਉੱਥੇ।
ਹਾਂ, ਉਹ ਬਾਈ ਕੀ ਕਹਿੰਦਾ, ਕਹਿੰਦਾ ਅੱਗੇ ਜੀ, ਕਹਿੰਦਾ ਜਿਸ ਦੇ ਨਾਮ ਮੋਟਰ ਹੈ ਉਸ ਦੀ ਮੌਤ ਹੋਊਗੀ, ਮਾਲਕ ਆਪਣੇ ਘਰ ਦੇ ਬਿੱਲ ਦੀ ਐਨ ਓ ਸੀ ਦੇ ਸਕਦਾ?
ਮਾਲਕ ਨੇ ਥੋੜ੍ਹਾ ਦੇਣੀ, ਤਾਂ ਬਿਜਲੀ ਬੋਰਡ ਵਾਲਿਆਂ ਨੇ ਦੇਣੀ ਐਨ ਓ ਸੀ ਤਾਂ ਜੀ। ਜੇ ਸਪੋਜ਼ ਕਰੋ ਉਹਦੇ ਨਾਂ ਸੀ, ਉਹ ਜਾਣੀ ਕਿ ਐਫੀਡੇਵਿਟ ਦੇ ਦੂਗਾ ਵੀ ਸਾਡੇ ਪਿਤਾ ਨੇ ਇਹ ਜ਼ਮੀਨ ਵੇਚਤੀ ਦੀ, ਇਹ ਜਾਣੀ ਕਨੈਕਸ਼ਨ ਵੀ ਉਹਨਾਂ ਬੰਦੇ ਦੇ ਨਾਂ ਤੇ ਹੈ, ਉਹਨਾਂ ਦੇ ਐਫੀਡੇਵਿਟ ਦੇ ਆਧਾਰ ਤੇ ਹੀ ਉਹਨਾਂ ਦੇ ਨਾਂ ਤੇ ਚੇਂਜ ਹੋ ਜਾਊਗਾ ਜੀ।
ਠੀਕ ਆ ਵੀ ਤੁਹਾਡਾ।
ਵੀ ਇਹ ਜਿਹੜੇ ਬੰਦਾ ਮਰ ਗਿਆ ਨਾ, ਉਹਦੇ ਜਿਹੜੇ ਵਾਰਸ ਨੇ ਉਹਨਾਂ ਵੱਲੋਂ ਐਫੀਡੇਵਿਟ ਲੱਗ ਜੂ ਉੱਥੇ ਕਨੈਕਸ਼ਨ ਚੇਂਜ ਕਰਨ ਵਾਸਤੇ।
ਹਾਂਜੀ, ਠੀਕ ਹੈ ਜੀ,
ਜਦੋਂ ਬੰਦਾ ਮਰ ਗਿਆ, ਉਹ ਜ਼ਮੀਨ ਉਹਦੇ ਨਾਂ ਸੀ, ਉਸ ਟਾਈਮ ਕਨੈਕਸ਼ਨ ਉਹਦੇ ਨਾਂ ਸੀ ਬੰਦੇ ਨਾਂ, ਉਹ ਮਰ ਗਿਆ।
ਠੀਕ ਹੈ, ਹਾਂਜੀ, ਹੂੰ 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 ਜੀ,
ਜਦੋਂ ਉਹ ਮਰ ਗਿਆ, ਉਹਦੇ ਜਿਹੜੇ ਵਾਰਸ ਨੇ ਉਹਨਾਂ ਵੱਲੋਂ ਐਫੀਡੇਵਿਟ ਲੱਗ ਜੂਗਾ ਵੀ ਹਾਂ ਜਿਹੜੀ ਸਾਡਾ ਪਿਤਾ ਇਹ ਕਨੈਕਸ਼ਨ ਵੇਚ ਗਿਆ ਸੀ, ਇਹਨੂੰ ਦੇ ਗਿਆ ਸੀ।
ਠੀਕ ਹੈ ਜੀ, ਕੋਈ ਬਕਾਇਆ ਨਹੀਂ।
ਜੇ ਉਹ ਸਹਿਮਤ ਨੇ ਹਾਂ ਵੀ, ਤਾਂ ਉਹ ਐਨ ਓ ਸੀ ਜਾਣੀ ਕਿ ਉੱਥੇ ਲੱਗ ਕੇ, ਜਾਣੀ ਕਿ ਐਫੀਡੇਵਿਟ ਲੱਗ ਕੇ ਬਿਜਲੀ ਬੋਰਡ ਵਾਲੇ ਚੇਂਜ ਕਰ ਦੇਣਗੇ।
ਠੀਕ ਹੈ ਜੀ। ਇੱਕ ਲਾਪਤਾ ਹੋਏ ਵਿਅਕਤੀ ਦਾ ਇੰਤਕਾਲ ਦਰਜ ਕਰਵਾਉਣ ਦਾ ਕੀ ਪ੍ਰੋਸੈਸ ਹੈ ਜੀ?
ਜਿਹੜਾ ਬੰਦਾ ਲਾਪਤਾ ਹੋਇਆ ਜੀ, ਜਦੋਂ ਬੰਦਾ ਲਾਪਤਾ ਹੁੰਦਾ ਨਾ ਜੀ, ਉਸ ਨੂੰ ਇੱਕ ਐਫ ਆਈ ਆਰ ਦਰਜ ਕਰਾਉਂਦੇ ਆਪਾਂ ਲਾਪਤਾ ਦੀ ਥਾਣੇ 'ਚ।
ਠੀਕ ਠੀਕ ਹੈ ਜੀ।
ਜਦੋਂ ਐਫ ਆਈ ਆਰ ਦਰਜ ਹੁੰਦੀ ਆ, ਉਹ ਐਫ ਆਈ ਆਰ ਦਰਜ ਹੋਈ ਨੂੰ ਜਦੋਂ ਸੱਤ ਸਾਲ ਹੁੰਦੇ ਨੇ,
ਐਫ ਆਰ ਆਈ ਦਰਜ, ਠੀਕ ਹੈ ਜੀ,
ਐਫ ਆਈ ਆਰ ਦਰਜ ਹੋਣ ਤੋਂ ਬਾਅਦ ਸੱਤ ਸਾਲ ਲੰਘਣ ਤੋਂ ਬਾਅਦ ਉਹਦੀ ਮੌਤ ਡਿਕਲੇਅਰ ਕੀਤੀ ਜਾਂਦੀ ਹੈ ਕਾਨੂੰਨ ਮੁਤਾਬਕ, ਤਾਂ ਉਹਦਾ ਜਾਣੀ ਕਿ ਅਖਰਾਜਨਾਮੇ ਦਾ ਇੰਤਕਾਲ ਦਰਜ ਹੋ ਜਾਂਦਾ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਅੱਛਾ ਜੀ,
ਅਖਰਾਜਨਾਮੇ ਦਾ ਨਾਮ ਮਤਲਬ ਹੁੰਦਾ ਹੈ ਵੀ ਉਹਦਾ ਨਾਂ ਖਾਰਜ ਕਰਕੇ ਉਹਦੇ ਵਾਰਸਾਂ ਦੇ ਨਾਂ ਇੰਤਕਾਲ ਹੋ ਜਾਂਦਾ ਹੈ।
ਠੀਕ ਹੈ ਜੀ,
ਜੇ ਉਹ ਬੰਦਾ ਕਿਤੇ ਦਸ ਸਾਲਾਂ ਬਾਅਦ ਆ ਜਾਂਦਾ ਹੈ ਵਾਪਸ, ਤਾਂ ਵਾਪਸ ਉਹ ਅਖਰਾਜਨਾਮੇ ਵਾਲੀ ਜ਼ਮੀਨ ਦਾ ਇੰਤਕਾਲ ਵਾਪਸ ਉਸੇ ਬੰਦੇ ਨੂੰ ਚੜ੍ਹ ਜੂਗਾ, ਜੇ ਵਾਪਸ ਆ ਜਿਹੜਾ ਗੁੰਮ ਹੋਇਆ ਸੀ ਵਾਪਸ ਆ ਗਿਆ।
ਹਾਂਜੀ ਹਾਂ, ਠੀਕ ਹੈ, ਜਿਹੜਾ ਗੁੰਮ ਹੋ, ਠੀਕ ਹੈ ਜੀ,
ਇਹ ਅਖਰਾਜਨਾਮੇ ਦਾ ਇੰਤਕਾਲ ਹੁੰਦਾ ਹੈ। ਇਹ ਇਹਦੀ ਪਾਵਰ ਹੈਗੀ ਐਸ ਡੀ ਐਮ ਲਵੇ, ਇੰਤਕਾਲ ਐਸ ਡੀ ਐਮ ਸਾਹਿਬ ਕਰਦੇ ਨੇ ਇਹਦਾ ਅਖਰਾਜਨਾਮੇ ਦਾ।
ਠੀਕ ਹੈ ਜੀ, ਜੀ ਜੀ ਜੀ। ਸੋ ਇਸ ਤੋਂ ਬਿਨਾਂ ਜੇਕਰ ਕੋਈ ਤੁਹਾਡਾ ਹੋਰ ਵੀ ਸਵਾਲ ਹੋਵੇ ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਅਗਲੇ ਉਹ 'ਚ ਲਵਾਂਗੇ ਸੈਕਸ਼ਨ ਦੇ ਵਿੱਚ। ਸੋ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਤੁਹਾਡਾ ਵੀ ਤੇ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।